ਪੰਜਾਬ ਦੀ ਆਮ ਆਦਮੀ ਪਾਰਟੀ ਵਿੱਚ ਦੋ ਵੱਡੇ ਮੁੱਦਿਆਂ ਦੀ ਖਿੱਚੋਤਾਣ ਦੀ ਚੁਫੇਰੇ ਚਰਚਾ ਹੋ ਰਹੀ ਹੈ। ਪੂਰੇ ਮੀਡੀਆ ਦੇ ਵਿੱਚ ਇਹ ਚਰਚਾਵਾਂ ਗਰਮ ਨੇ। ਦੋ ਤਰ੍ਹਾਂ ਦੀਆਂ ਚਰਚਾਵਾਂ। ਪਹਿਲੀ ਕਿ ਭਗਵੰਤ ਮਾਨ ਦੇ ਨਾਲ ਕਾਫੀ ਸਾਰੀ ਪ੍ਰੋਬਲਮ ਆਮ ਆਦਮੀ ਪਾਰਟੀ 'ਚ ਆ ਚੁੱਕੀ ਹੋਈ ਹੈ, ਜਿਹਦੇ ਕਾਰਨ ਮੁੱਖ ਮੰਤਰੀ ਹੀ ਬਦਲਿਆ ਜਾਵੇਗਾ। ਤੇ ਦੂਜੀ ਚਰਚਾ ਅੱਜ ਨਿਕਲ ਕੇ ਆਈ ਹੈ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੇ ਵਿੱਚ ਭਗਵੰਤ ਮਾਨ ਨੂੰ ਮੁੱਖ ਮੰਤਰੀ ਦੇ ਅਹੁਦੇ ਤੇ ਤਾਂ ਅਜੇ ਰਹਿਣ ਦਿੱਤਾ ਜਾਵੇਗਾ, ਪਰ ਬਹੁਤ ਵੱਡੀ ਚਰਚਾ ਹੈ ਕਿ ਉਹਦੇ ਨਾਲ ਦੋ ਹੋਰ ਉਪ ਮੁੱਖ ਮੰਤਰੀ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜਾ ਇੱਕ ਹਿੰਦੂ ਭਾਈਚਾਰੇ ਚੋਂ ਤੇ ਦੂਜਾ ਦਲਿਤ ਭਾਈਚਾਰੇ ਚੋਂ ਹੋਵੇਗਾ। ਹੁਣ ਇਹਨਾਂ ਪੂਰੀਆਂ ਗੱਲਾਂ ਦੇ ਉੱਪਰ ਆਪਾਂ ਚਰਚਾ ਕਰਦੇ ਹਾਂ। ਦੇਖੋ, ਜਦੋਂ ਦੇ ਕੇਜਰੀਵਾਲ ਸਾਹਿਬ ਜੇਲ੍ਹ ਚੋਂ ਆਏ ਨੇ, ਉਦੋਂ ਤੋਂ ਇਹ ਬਹੁਤ ਵੱਡੀਆਂ ਚਰਚਾਵਾਂ ਨੇ। ਪਹਿਲੀ ਚਰਚਾ ਕਿ ਪਿਛਲੇ ਟਾਈਮ ਤੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ 'ਚ ਸਭ ਕੁਝ ਅੱਛਾ ਨਹੀਂ ਚੱਲ ਰਿਹਾ। ਕਈ ਸਾਰੇ ਵੱਡੇ ਆਗੂਆਂ ਦੇ ਵਿੱਚ ਖਿੱਚੋਤਾਣ, ਪ੍ਰੋਬਲਮ ਤੇ ਕੁੜੱਤਣ ਚੱਲ ਰਹੀ ਹੈ। ਤੇ ਚਰਚਾ ਇਹ ਆ ਕਿ ਕਾਫੀ ਸਾਰੇ ਪੰਜਾਬ ਦੇ ਆਗੂ ਭਗਵੰਤ ਮਾਨ ਨੂੰ ਮੁੱਖ ਮੰਤਰੀ ਵਜੋਂ ਬਦਲਣਾ ਚਾਹੁੰਦੇ ਨੇ, ਜਿਨ੍ਹਾਂ 'ਚ ਕਈ ਐਮਐਲਏ, ਕਈ ਮੰਤਰੀ ਵੀ ਨੇ। ਔਰ ਚਰਚਾ ਹੈ ਕਿ ਕੇਜਰੀਵਾਲ ਖੁਦ ਵੀ ਭਗਵੰਤ ਮਾਨ ਦੇ ਵਾਧੇ ਰੁਤਬੇ ਜਾਂ ਪਾਰਟੀ 'ਚ ਵਾਧੀ ਥਾਂ ਵੇਖ ਕੇ ਖੁਸ਼ ਨਹੀਂ ਹੈਗੇ। ਔਰ ਚਰਚਾ ਹੈ ਕਿ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਜਿਹੜਾ ਕੰਮ ਸੀ ਪੰਜਾਬ ਦਾ, ਆਮ ਆਦਮੀ ਪਾਰਟੀ ਨੂੰ ਉਹ ਵੀ ਠੀਕ ਨਹੀਂ ਜਾਪ ਰਿਹਾ। ਔਰ ਉਹਦੇ ਵਿੱਚੋਂ ਫਿਰ ਦੋ ਤਿੰਨ ਤਰ੍ਹਾਂ ਦੀ ਚਰਚਾ ਨਿਕਲ ਕੇ ਆ ਰਹੀ ਹੈ। ਪਹਿਲੀ ਇਹ ਕਿ ਭਗਵੰਤ ਮਾਨ ਨੂੰ ਜਲਦੀ ਹੀ ਮੁੱਖ ਮੰਤਰੀ ਦੇ ਅਹੁਦੇ ਤੋਂ ਪਾਸੇ ਕੀਤਾ ਜਾਏਗਾ। ਚਰਚਾ ਤਾਂ ਇਹ ਵੀ ਹੈ ਕਿ ਜਿਸ ਦਿਨ ਕੇਜਰੀਵਾਲ ਸਾਹਿਬ ਜੇਲ੍ਹ ਚੋਂ ਆਏ ਨੇ ਤੇ ਉੱਥੇ ਜਦੋਂ ਭਗਵੰਤ ਮਾਨ ਨੂੰ ਮਿਲੇ, ਜਦੋਂ ਉਹਨਾਂ ਨੇ ਅਸਤੀਫਾ ਦਿੱਤਾ ਹੈ, ਤਾਂ ਉਸ ਤੋਂ ਬਾਅਦ ਉਹਨਾਂ ਹੌਲੀ ਜਿਹਾ ਭਗਵੰਤ ਮਾਨ ਨੂੰ ਇਹ ਵੀ ਕਿਹਾ ਵੀ ਮੈਂ ਤਾਂ ਅਸਤੀਫਾ ਦੇਤਾ, ਹੁਣ ਤੂੰ ਵੀ ਦੇ ਦੇ। ਹਾਲਾਂਕਿ ਇਹਦੀ ਕੋਈ ਵੱਡੀ ਪੁਸ਼ਟੀ ਨਹੀਂ ਹੋਈ, ਪਰ ਚੁਫੇਰੇ ਇਸ ਗੱਲ ਦੀ ਚਰਚਾ ਹੋ ਰਹੀ ਹੈ। ਤੇ ਕਈ ਵਾਰ ਉੱਡਦੀਆਂ ਗੱਲਾਂ ਜਿਹੜੀਆਂ ਨੇ ਉਹ ਹੌਲੀ-ਹੌਲੀ ਸੱਚਾਈ ਬਣ ਜਾਂਦੀਆਂ ਨੇ, ਉਹਨਾਂ 'ਚ ਕੁਝ ਨਾ ਕੁਝ ਹੁੰਦਾ ਹੈ। ਚਰਚਾ ਇਹ ਵੀ ਰਹੀ ਹੈ ਕਿ ਜਦੋਂ ਕੇਜਰੀਵਾਲ ਦਾ welcome back Kejriwal ਸਮਾਗਮ ਹੋਇਆ ਜੇਲ੍ਹ ਤੋਂ ਬਾਅਦ, ਤਾਂ ਉੱਥੇ ਸਟੇਜ ਦੇ ਉੱਪਰ ਭਗਵੰਤ ਮਾਨ ਨੂੰ ਕੋਈ ਤਵੱਜੋ, ਕੋਈ ਮਾਣ, ਕੋਈ ਸਤਿਕਾਰ ਨਹੀਂ ਦਿੱਤਾ ਗਿਆ। ਇੱਥੋਂ ਤੱਕ ਕਿ ਜਿਹੜੇ ਅਕਾਲੀ ਦਲ ਦੇ ਵੱਡੇ ਆਗੂ ਨੇ, ਚਾਹੇ ਉਹ ਵਿਰਸਾ ਸਿੰਘ ਵਲਟੋਹਾ, ਚਾਹੇ ਮਜੀਠੀਆ ਵਰਗੇ, ਉਹਨਾਂ ਨੇ ਵੀ ਇਹ ਮੁੱਦਾ ਬਹੁਤ ਚੁੱਕਿਆ ਕਿ ਭਗਵੰਤ ਮਾਨ ਨੂੰ ਉੱਥੇ ਜਲੀਲ ਕੀਤਾ ਗਿਆ, ਅਪਮਾਨਿਤ ਕੀਤਾ ਗਿਆ, ਬੇਇੱਜ਼ਤੀ ਕੀਤੀ ਗਈ। ਔਰ ਵਿਰਸਾ ਸਿੰਘ ਵਲਟੋਹਾ ਨੇ ਇਹਨਾਂ ਸ਼ਬਦਾਂ 'ਚ ਫੇਸਬੁੱਕ ਦੇ ਉੱਪਰ ਵੀ ਇੱਕ ਵੱਡੀ ਪੋਸਟ ਲਿਖ ਕੇ ਪਾਈ ਸੀ ਕਿ ਭਗਵੰਤ ਮਾਨ ਦੀ ਬੇਇੱਜ਼ਤੀ ਆਮ ਆਦਮੀ ਪਾਰਟੀ ਵੱਲੋਂ ਉੱਥੇ ਕੀਤੀ ਹੈ, ਅਣਦੇਖੀ ਕੀਤੀ ਹੈ, ਜਲੀਲ ਕੀਤਾ।
ਕਿਉਂਕਿ ਕਹਿੰਦੇ ਸਟੇਜ ਦੇ ਉੱਪਰ ਬੋਲਣ ਨਹੀਂ ਦਿੱਤਾ ਔਰ ਨਾਂ ਵੀ ਸਟੇਜ ਤੋਂ ਨਹੀਂ ਲਿਆ ਗਿਆ ਭਗਵੰਤ ਮਾਨ ਦਾ, ਜਦੋਂ ਕਿ ਉਹ ਸਟੇਜ ਤੇ ਬੈਠਾ ਹੋਇਆ ਸੀ। ਤਾਂ ਇਹਨਾਂ ਚਰਚਾਵਾਂ ਤੋਂ ਬਾਅਦ ਇੱਕ ਹੋਰ ਚਰਚਾ ਆਈ ਕਿ ਕੇਜਰੀਵਾਲ ਦੇ ਜੇਲ੍ਹ ਜਾਣ ਤੋਂ ਬਾਅਦ ਜਿਹੜੀ ਹਰਿਆਣਾ ਦੇ ਵਿੱਚ ਚੋਣਾਂ ਦਾ ਕੰਮ ਸੀ, ਉਹਦੇ 'ਚ ਭਗਵੰਤ ਮਾਨ ਕਾਫੀ ਅੱਗੇ ਹੋ ਕੇ ਕੰਮ ਕਰ ਰਿਹਾ ਸੀ, ਪਰ ਹੁਣ ਕੇਜਰੀਵਾਲ ਨੇ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਉਹ ਸਾਰਾ ਕੁਝ ਆਪਣੇ ਹੱਥ 'ਚ ਲੈ ਲਿਆ ਔਰ ਭਗਵੰਤ ਮਾਨ ਨੂੰ ਇਹ ਕਹਿ ਦਿੱਤਾ ਕਿ ਤੁਸੀਂ ਹਾਲ ਦੀ ਘੜੀ ਪੰਜਾਬ ਦੇਖੋ। ਤੇ ਇਹ ਵੀ ਚਰਚਾ ਆ ਰਹੀ ਹੈ ਕਿ ਪੰਜਾਬ ਵੀ ਆਉਣ ਵਾਲੇ ਟਾਈਮ 'ਚ ਕੇਜਰੀਵਾਲ ਨੇ ਆਪ ਦੇਖਣ ਦੀ ਗੱਲ ਜਿਹੜੀ ਆ ਉਹ ਠਾਣ ਲਈ ਹੈ। ਔਰ ਇਹ ਵੀ ਚਰਚਾ ਹੈ ਕਿ ਭਗਵੰਤ ਮਾਨ ਦੇ ਕੋਲ ਜਿਹੜੇ ਮਹੱਤਵਪੂਰਨ ਮਹਿਕਮੇ ਨੇ ਮੁੱਖ ਮੰਤਰੀ ਦੇ ਤੌਰ ਤੇ, ਚਾਹੇ ਉਹ ਪੁਲਿਸ ਦਾ ਹੈ, ਚਾਹੇ ਜੇਲ੍ਹਾਂ ਦਾ ਹੈ, ਚਾਹੇ ਹੋਰ ਨੇ, ਵੀ ਉਹ ਉਪ ਮੁੱਖ ਮੰਤਰੀ ਬਣਾ ਕੇ ਉਹਨਾਂ ਨੂੰ ਦਿੱਤੇ ਜਾ ਸਕਦੇ ਨੇ। ਦੇਖੋ ਹੁਣ ਇਹ ਜੇ ਇਹਨਾਂ ਚਰਚਾਵਾਂ ਚੋਂ ਅੱਧੀਆਂ ਵੀ ਸੱਚ ਹੋਣ ਤਾਂ ਫਿਰ ਭਗਵੰਤ ਮਾਨ ਵਾਸਤੇ ਇੱਕ ਵੱਡਾ ਸੰਕਟ, ਇੱਕ ਵੱਡੀ ਪ੍ਰੋਬਲਮ ਹੋ ਸਕਦੀ ਹੈ। ਪਿਛਲੇ ਦਿਨੀ ਭਗਵੰਤ ਮਾਨ ਦੇ ਏਅਰਪੋਰਟ ਤੇ ਡਿੱਗਣ ਤੇ ਉਸ ਤੋਂ ਬਾਅਦ ਅਪੋਲੋ ਹਸਪਤਾਲ ਦੇ ਵਿੱਚ ਦਾਖਲ ਹੋਣ ਦੀਆਂ ਖਬਰਾਂ ਵੀ ਆਈਆਂ ਨੇ। ਉਹਦਾ ਅਜੇ ਤੱਕ ਕੋਈ ਪੂਰਾ ਖੁਲਾਸਾ, ਖੰਡਨ ਜੋ ਹੈ ਉਹ ਆਮ ਆਦਮੀ ਪਾਰਟੀ ਨੇ ਨਹੀਂ ਕੀਤਾ। ਵੇਖੋ, ਦੋਸ਼ ਬਹੁਤ ਵੱਡੇ ਮਜੀਠੀਏ ਵਰਗਿਆਂ ਨੇ ਲਾਏ। ਮਜੀਠੀਏ ਹੋਰਾਂ ਨੇ ਕਿਹਾ ਕਿ ਭਗਵੰਤ ਮਾਨ ਸ਼ਰਾਬ ਪੀ ਕੇ ਡਿੱਗਿਆ ਏਅਰਪੋਰਟ ਤੇ। ਇੱਥੋਂ ਤੱਕ ਬਿਕਰਮ ਮਜੀਠੀਏ ਨੇ ਕਿਹਾ ਕਿ ਜਦੋਂ ਦਿੱਲੀਓਂ ਇਹ ਚੱਲੇ ਨੇ ਤਾਂ ਇਸ ਗੱਲ ਦਾ ਦੁੱਖ ਸੀ ਵੀ ਹੁਣ ਮੈਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਲਾਹ ਦਿੱਤਾ ਜਾਏਗਾ। ਤੇ ਕੇਜਰੀਵਾਲ ਦੀ ਨਾਰਾਜ਼ਗੀ ਤੋਂ ਬਾਅਦ ਭਗਵੰਤ ਮਾਨ ਬਹੁਤ ਅਪਸੈਟ ਹੈ। ਤੇ ਮਜੀਠੀਆ ਨੇ ਕਿਹਾ ਇਸੇ ਕਰਕੇ ਕਹਿੰਦਾ ਜਿਹੜੇ ਜਹਾਜ਼ 'ਚ ਆਏ ਉਹਦੇ ਵਿੱਚ ਹੀ ਪੈਗ ਲਾਉਂਦੇ ਆਏ ਤੇ ਫਿਰ ਕਹਿੰਦਾ ਇੱਥੋਂ ਤੱਕ ਜ਼ਿਆਦਾ ਹੋ ਗਈ ਤੇ ਚੱਕਰ ਆ ਗਏ ਤੇ ਡਿੱਗ ਪਿਆ। ਤੇ ਫਿਰ ਪੰਜਾਬ ਦੇ ਕਿਸੇ ਹਸਪਤਾਲ 'ਚ ਮਜੀਠੀਆ ਨੇ ਕਿਹਾ ਸੀ ਇਸ ਲਈ ਦਾਖਲ ਨਹੀਂ ਕਰਵਾਇਆ ਵੀ ਪਤਾ ਲੱਗ ਜੂਗਾ ਪੀਤੀ ਕਰਕੇ ਡਿੱਗਾ। ਹੁਣ ਇਹਦੀ ਸੱਚਾਈ ਕੀ ਹੈ, ਆਮ ਆਦਮੀ ਪਾਰਟੀ ਨੂੰ ਤੱਥਾਂ ਸਮੇਤ ਸਾਹਮਣੇ ਰੱਖਣੀ ਚਾਹੀਦੀ, ਕਿਉਂਕਿ ਦੋਸ਼ ਮਜੀਠੀਆ ਵਰਗਿਆਂ ਨੇ ਬਹੁਤ ਵੱਡਾ ਲਾਇਆ ਹੈ। ਇਸ ਤੋਂ ਅੱਗੇ ਮਜੀਠੀਆ ਨੇ ਵੀ ਕਿਹਾ ਕਿ ਕਹਿੰਦਾ ਪੰਜਾਬ ਦੇ ਵਿੱਚ ਇਹ ਕਹਿੰਦੇ ਨੇ ਅਸੀਂ ਮੁਹੱਲਾ ਕਲੀਨਿਕ ਬਣਾਤੇ, ਅਸੀਂ ਹਸਪਤਾਲ ਬਹੁਤ ਵਧੀਆ ਕਰਤੇ, ਇਲਾਜ ਵਧੀਆ ਹੈ। ਤਾਂ ਉਹ ਕਹਿੰਦਾ ਫਿਰ ਆਪਦੇ ਇਲਾਜ ਵੇਰੀ ਇਹ ਦਿੱਲੀ ਦੇ ਪ੍ਰਾਈਵੇਟ ਹਸਪਤਾਲ 'ਚ ਜਾ ਕੇ ਦਾਖਲ ਕਿਉਂ ਹੋਏ ਨੇ? ਸਵਾਲ ਤਮਾਮ ਉੱਠੇ, ਪਰ ਅਜੇ ਤੱਕ ਇਹਨਾਂ ਗੱਲਾਂ ਦੇ ਉੱਪਰ ਆਮ ਆਦਮੀ ਪਾਰਟੀ ਨੇ ਕੋਈ ਪੁਖਤਾ ਤਰੀਕੇ ਨਾਲ ਸਬੂਤਾਂ ਨਾਲ ਖੰਡਨ ਨਹੀਂ ਕੀਤਾ। ਤੱਕ ਫਿਰ ਕੀ ਮੰਨਿਆ ਜਾਵੇ? ਕੀ ਮਜੀਠੀਆ ਹੋਰੀ ਸੱਚੇ ਦੋਸ਼ ਲਾ ਰਹੇ ਨੇ, ਕੀ ਵਿਰੋਧੀ ਸੱਚੀਆਂ ਗੱਲਾਂ ਬੋਲ ਰਹੇ ਨੇ, ਜਾਂ ਜੋ ਮੀਡੀਆ 'ਚ ਆ ਰਿਹਾ ਕੀ ਉਹ ਸਹੀ ਨੇ? ਕੇਜਰੀਵਾਲ ਦਾ ਧਿਆਨ ਇੱਕ ਵਾਰ ਤਾਂ ਲੱਗਾ ਹੋਇਆ ਹਰਿਆਣੇ ਦੀਆਂ ਚੋਣਾਂ ਦੇ ਵਿੱਚ, ਉਧਰ ਉਹ ਬਿਜੀ ਹੈ, ਪਰ ਉਧਰੋਂ ਫ੍ਰੀ ਹੋ ਕੇ ਕੀ ਕੇਜਰੀਵਾਲ ਦਿੱਲੀ ਤੋਂ ਹੁਣ ਉਹ ਅਸਤੀਫਾ ਦੇ ਚੁੱਕੇ ਨੇ ਮੁੱਖ ਮੰਤਰੀ ਤੋਂ, ਜੇਲ੍ਹ ਤੋਂ ਉਹ ਬਾਹਰ ਨੇ, ਆਤਸ਼ੀ ਨੂੰ ਮੁੱਖ ਮੰਤਰੀ ਅੱਜ ਬਣਾ ਦਿੱਤਾ ਗਿਆ, ਆਤਸ਼ੀ ਦੇ ਨਾਲ ਹੋਰ ਮੰਤਰੀ ਵੀ ਬਣਾ ਦਿੱਤੇ ਗਏ ਨੇ, ਤਾਂ ਫਿਰ ਕੀ ਕੇਜਰੀਵਾਲ ਹੁਣ ਪੰਜਾਬ ਵੱਲ ਧਿਆਨ ਦੇਣਗੇ, ਕਿਉਂਕਿ ਹਰਿਆਣੇ 'ਚ ਪ੍ਰਚਾਰ ਤਾਂ ਆਮ ਆਦਮੀ ਪਾਰਟੀ ਕਰ ਰਹੀ ਹੈ, ਪਰ ਜ਼ਿਕਰਯੋਗ ਇਹ ਹੈ ਕਿ ਹਰਿਆਣੇ 'ਚ ਆਮ ਆਦਮੀ ਪਾਰਟੀ ਦੀ ਕੋਈ ਪੋਜੀਸ਼ਨ ਵਧੀਆ ਨਹੀਂ ਦੱਸੀ ਜਾ ਰਹੀ, ਕੋਈ ਬਹੁਤ ਵੱਡਾ ਹੋਲਡ ਨਹੀਂਗਾ। ਉੱਥੇ ਟੱਕਰ ਮੁੱਖ ਰੂਪ 'ਚ ਕਾਂਗਰਸ ਤੇ ਬੀਜੇਪੀ ਵਿਚਾਲੇ ਹੀ ਦੱਸੀ ਜਾ ਰਹੀ ਹੈ। ਹਾਲਾਂਕਿ ਬੀਜੇਪੀ ਦਾ ਵੀ ਉੱਥੇ ਕਾਫੀ ਨੁਕਸਾਨ ਹੋਇਆ ਜਦੋਂ ਕਿਸਾਨ ਅੰਦੋਲਨ ਕਰਕੇ, ਕੰਗਣਾ ਦੇ ਬਿਆਨਾਂ ਕਰਕੇ, ਉੱਥੇ ਰਹੀ ਬੀਜੇਪੀ ਦੀ ਸਰਕਾਰ ਤੋਂ ਲੋਕਾਂ ਦੀ ਨਿਰਾਸ਼ਤਾ ਕਰਕੇ ਬੀਜੇਪੀ ਦੇ ਵੀ ਲੋਕ ਕਾਫੀ ਖਿਲਾਫ ਨੇ। ਪਰ ਕੇਜਰੀਵਾਲ ਹੋਰੀ ਜਿਵੇਂ ਉੱਥੇ ਹੁਣ ਜ਼ੋਰ ਲਾ ਰਹੇ ਨੇ, ਕੇਜਰੀਵਾਲ ਨੇ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਉੱਥੇ ਦੋ ਤਿੰਨ ਰੈਲੀਆਂ ਕਰ ਦਿੱਤੀਆਂ ਨੇ। ਅੱਜ ਭਗਵੰਤ ਮਾਨ ਫੇਰ ਉੱਥੇ ਰੈਲੀ ਕਰਨ ਗਏ ਹੋਏ ਨੇ, ਪਰ ਇਹਦੇ ਬਾਵਜੂਦ ਵੀ ਇਹ ਕਿਹਾ ਜਾ ਰਿਹਾ ਕਿ ਜਦੋਂ ਹੀ ਕੇਜਰੀਵਾਲ ਉਧਰੋਂ ਫ੍ਰੀ ਹੋਣਗੇ ਤਾਂ ਉਹ ਪੰਜਾਬ ਦੀ ਪ੍ਰੋਬਲਮ ਦੇ ਉੱਪਰ ਧਿਆਨ ਦੇਣਗੇ। ਤੇ ਇੱਕ ਹੋਰ ਗੱਲ ਉੱਭਰ ਕੇ ਸਾਹਮਣੇ ਆਈ ਹੈ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੇ ਦੋ ਵੱਡੇ ਸੀਨੀਅਰ ਆਗੂ ਆਪਸ 'ਚ ਭਿੜ ਪਏ ਨੇ, ਉਲਝ ਪਏ ਨੇ ਔਰ ਇਹ ਘਟਨਾ ਦੱਸੀ ਜਾ ਰਹੀ ਲੁਧਿਆਣੇ ਦੀ। ਲੁਧਿਆਣਾ ਦੇ ਵਿੱਚ ਜਿਹੜੀ ਬੀਬੀ ਐਮਐਲਏ ਰਜਿੰਦਰ ਕੌਰ ਛੀਨਾ, ਦੱਸਿਆ ਜਾ ਰਿਹਾ ਕਿ ਪਿਛਲੇ ਦਿਨੀ ਉਹਨੇ ਇੱਕ ਤੇਲ ਦੇ ਕੈਂਟਰ ਦੀ ਗੜਬੜੀ ਦੀ ਸੂਚਨਾ ਉਹਨੂੰ ਮਿਲੀ ਤਾਂ ਉਹਨੇ ਉਸੇ ਟਾਈਮ ਪੁਲਿਸ ਬੁਲਾਈ ਔਰ ਤੇਲ ਦਾ ਕੈਂਟਰ ਪੁਲਿਸ ਦੇ ਹਵਾਲੇ ਕਰ ਦਿੱਤਾ। ਤੇ ਦੱਸਿਆ ਜਾ ਰਿਹਾ ਵੀ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਹੀ ਇੱਕ ਹੋਰ ਆਗੂ, ਜਿਨ੍ਹਾਂ ਦਾ ਉਹ ਕੈਂਟਰ ਸੀ, ਉਹਨਾਂ ਨਾਲ ਉਹਦਾ ਲਿੰਕ ਸੀ, ਤੇ ਉਹ ਆਮ ਆਦਮੀ ਪਾਰਟੀ ਦੇ ਵਲੰਟੀਅਰ ਵਗੈਰਾ ਲੈ ਕੇ ਥਾਣੇ ਗਿਆ ਤੇ ਉਹਨੇ ਉਹ ਤੇਲ ਦਾ ਕੈਂਟਰ ਛੁਡਾ ਲਿਆ। ਕਹਿੰਦੇ ਨੇ ਵੀ ਹੁਣ ਉਸ ਐਮਐਲਏ ਵਿਚਾਲੇ ਤੇ ਦੂਜੇ ਛੁਡਾਉਣ ਵਾਲੇ ਆਗੂ ਵਿਚਾਲੇ ਆਪਸ 'ਚ ਗਰਾਰੀ ਫਸ ਗਈ ਹੈ ਤੇ ਮਾਮਲਾ ਮੁੱਖ ਮੰਤਰੀ ਦੇ ਦਫ਼ਤਰ ਤੱਕ ਪਹੁੰਚ ਗਿਆ। ਹੁਣ ਇਹ 'ਚ ਕਿੰਨਾ ਸੱਚ ਹੈ, ਕਿੰਨਾ ਝੂਠ ਹੈ, ਇਹ ਤਾਂ ਪਤਾ ਲੱਗੂ ਅਜੇ ਆਉਣ ਵਾਲੇ ਟਾਈਮ 'ਚ ਜਦੋਂ ਅਧਿਕਾਰਤ ਤੌਰ ਤੇ ਚੀਜ਼ਾਂ ਬਾਹਰ ਆਉਣਗੀਆਂ। ਪਰ ਦੱਸਿਆ ਵੀ ਜਾ ਰਿਹਾ ਵੀ ਜਿਹੜਾ ਐਸਐਚਓ ਹੈ ਉੱਥੋਂ ਦਾ, ਉਹਨੇ ਇਹ ਕਿਹਾ ਵੀ ਅਸੀਂ ਤਾਂ ਕੋਈ ਟੈਂਕਰ ਫੜਿਆ ਹੀ ਨਹੀਂ ਤੇ ਨਾ ਛੱਡਿਆ। ਹੁਣ ਵੇਖੋ ਸੱਚ ਕੀ ਹੈ, ਐਮਐਲਏ ਵਾਲੀ ਗੱਲ ਸੱਚ ਹੈ ਫੜਾਉਣ ਵਾਲੀ, ਕਿ ਬਾਅਦ ਚ ਆਮ ਆਦਮੀ ਪਾਰਟੀ ਦੇ ਆਗੂ ਦੁਆਰਾ ਛਡਾਉਣ ਵਾਲੀ ਗੱਲ ਸੱਚ ਹੈ, ਕਿ ਜਾਂ ਫਿਰ ਐਸਐਚਓ ਵਾਲੀ ਗੱਲ ਹੈ ਸੱਚ ਹੈ ਵੀ ਨਾ ਅਸੀਂ ਫੜਿਆ ਤੇ ਨਾ ਅਸੀਂ ਛੱਡਿਆ। ਵੇਖੋ, ਆਮ ਆਦਮੀ ਪਾਰਟੀ ਦੇ ਵਿਚਾਲੇ ਪਿਛਲੇ ਟਾਈਮ ਤੋਂ ਪੰਜਾਬ ਦੇ ਅੰਦਰ ਕਈ ਤਰ੍ਹਾਂ ਦੀ ਪ੍ਰੋਬਲਮ ਚੱਲਣ ਦੀ ਜਿਹੜੀ ਹੈ ਉਹ ਜਾਣਕਾਰੀ ਮਿਲਦੀ ਰਹੀ ਹੈ, ਚਰਚਾ ਚੱਲਦੀ ਰਹੀ ਹੈ, ਚਾਹੇ ਉਹ ਕੁੰਵਰ ਵਿਜੇ ਪ੍ਰਤਾਪ ਦਾ ਆਪਣੀ ਹੀ ਸਰਕਾਰ ਦੇ ਖਿਲਾਫ ਬਿਆਨ ਹੋਣ, ਚਾਹੇ ਉਹ ਜਿਹੜੀ ਪ੍ਰੋਫੈਸਰ ਬਲਜਿੰਦਰ ਕੌਰ ਹੈ ਉਹਦੇ ਦੁਆਰਾ ਦਿੱਤੇ ਗਏ ਕਈ ਬਿਆਨ ਹੋਣ, ਚਾਹੇ ਕੁਲਤਾਰ ਸਿੰਘ ਸੰਧਵਾਂ ਨੇ ਜਿਸ ਤਰੀਕੇ ਦੇ ਨਾਲ ਵਿਧਾਨ ਸਭਾ ਦੇ ਵਿੱਚ ਆਪਣੀ ਹੀ ਸਰਕਾਰ ਦੇ ਖਿਲਾਫ ਐਮਐਲਏ ਨੂੰ ਬੋਲਣ ਦਿੱਤਾ ਹੈ, ਉਹ ਮੁੱਦਾ ਹੋਵੇ, ਜਾਂ ਹੋਰ ਕਈ ਐਮਐਲਏ ਨੇ ਗੋਗੀ ਵਰਗੇ, ਜਿਨ੍ਹਾਂ ਨੇ ਭਗਵੰਤ ਮਾਨ ਦੇ ਨਾਮ ਵਾਲਾ ਨੀਂਹ ਪੱਥਰ ਹੀ ਤੋੜ ਦਿੱਤਾ, ਉਹ ਮਾਮਲਾ ਹੋਵੇ, ਇਹ ਤਮਾਮ ਮਾਮਲੇ ਨੇ ਜਿਹੜੇ ਇੱਧਰ ਇਸ਼ਾਰਾ ਕਰਦੇ ਨੇ ਕਿ ਸਭ ਕੁਝ ਅੱਛਾ ਨਹੀਂ ਹੈ, ਗੜਬੜ ਹੋ ਸਕਦੀ ਹੈ। ਜਿਵੇਂ ਅਕਾਲੀ ਦਲ ਦੇ ਵਿੱਚ ਸੁਖਬੀਰ ਬਾਦਲ ਦੇ ਖਿਲਾਫ ਇੱਕ ਵੱਡਾ ਰੌਲਾ ਪਿਆ ਹੋਇਆ, ਜਿਹੜੀ ਹਾਲਤ 'ਚ ਸੁਖਬੀਰ ਬਾਦਲ ਹੈ ਉਸ ਹਾਲਤ 'ਚ ਹੀ ਭਗਵੰਤ ਮਾਨ ਜਾ ਸਕਦੇ ਨੇ ਆਉਣ ਵਾਲੇ ਟਾਈਮ ਦੇ ਵਿੱਚ। ਇਹ ਸੰਭਾਵਨਾ ਜਿਹੜੀ ਆ ਉਹ ਚਰਚਾ ਅਧੀਨ ਹੈ ਔਰ ਚਰਚਾ ਜਿਹੜੀ ਹੈ ਉਹ ਕਿਸੇ ਨਾ ਕਿਸੇ ਕਾਰਨ ਕਰਕੇ ਹੋ ਰਹੀ ਹੁੰਦੀ ਹੈ ਜਦੋਂ ਵੱਡੇ ਪੱਧਰ ਤੇ ਹੋ ਰਹੀ ਹੋਵੇ। ਤਾਂ ਅੱਜ ਜੋ ਇਹ ਚੱਲ ਰਿਹਾ, ਇਹਦਾ ਨਤੀਜਾ ਆਉਣ ਵਾਲੇ ਦਿਨਾਂ 'ਚ ਹੀ ਪਤਾ ਲੱਗ ਸਕਦਾ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ।